ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਨੂੰ। ਅੱਜ ਆਪਾਂ ਪਹੁੰਚੇ ਹਾਂ ਤੁੰਗਵਾਲੀ ਮੰਡੀ, ਜੋ ਬੱਕਰੀਆਂ ਦੀ ਮਾਲਵੇ ਦੀ ਮਸ਼ਹੂਰ ਮੰਡੀ ਆ। ਤੁਹਾਨੂੰ ਬੱਕਰੇ ਦਿਖਾਉਂਦੇ ਆ, ਕਰਦੇ ਆ ਗੱਲਬਾਤ ਬਾਈ ਨਾਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸ਼ੁਭ ਨਾਮ ਜੀ?
ਮੱਖਣ ਸਿੰਘ ਜੀ।
ਪਿੰਡ ਜੀ?
ਬਾਜੇ ਵਾਲਾ, ਡਿਸਟ੍ਰਿਕਟ ਮਾਨਸਾ ਜੀ।
ਡਿਸਟ੍ਰਿਕਟ ਮਾਨਸਾ।
ਹਾਂਜੀ ਹਾਂ।
ਇਹ ਵੇਚਣ ਲਈ ਲੈ ਕੇ ਆਏ ਆ?
ਹਾਂਜੀ ਹਾਂ, ਵੇਚਣ।
ਇਹਨਾਂ ਦੇ ਬਾਰੇ ਦੱਸੋ ਜੀ, ਕਿੰਨੀ ਉਮਰ ਆ?
ਇਹ ਦੋ ਸਾਲ ਦੇ ਬੱਚੇ ਆ ਜੀ, ਦੋ ਛੇ ਛੇ ਦੰਦੇ ਆ ਜੀ।
ਅੱਛਾ ਜੀ।
ਹਾਂਜੀ ਹਾਂ।
ਛੇ ਛੇ ਦਾ।
ਛੇ ਦੰਦਾਂ ਦੇ।
ਤੇ ਉਹ ਬਲੈਕ ਵਾਲਾ ਜੀ?
ਇਹ ਵੀ ਇਹ ਥੋੜਾ ਛੋਟਾ ਇਹਦੇ ਨਾਲੋਂ ਜੀ।
ਅੱਛਾ ਜੀ। ਕੀ ਮੁੱਲ ਕਰਦੇ ਆ ਜੀ ਇਹਨਾਂ ਦਾ?
ਇਹਨਾਂ ਦਾ ਇੱਕ ਸੱਠ ਮੰਗਦੇ ਜੀ ਦੋਨਾਂ ਦਾ।
ਜੋੜੇ ਦਾ ਜੀ?
ਹਾਂਜੀ ਹਾਂ।
ਦੋਸਤੋ ਇੱਕ ਲੱਖ ਸੱਠ ਹਜ਼ਾਰ ਰੁਪਈਆ ਮੁੱਲ ਕਰਦੇ ਆ ਬਾਈ। ਦੋ ਸਾਲ ਦਾ ਆ ਗੋਲਡਨ ਆ ਜਿਹੜਾ, ਇਹ ਦੋ ਸਾਲ ਦਾ ਹੈਗਾ, ਦੇਖ ਸਕਦੇ ਹੋ ਤੁਸੀਂ। ਤੇ ਜਿਹੜਾ ਬਲੈਕ ਆ ਇਹ ਦੋ ਸਾਲ ਤੋਂ ਘੱਟ ਆ। ਤੇ ਆਪਣਾ ਬਾਈ ਜੀ ਕੰਟੈਕਟ ਨੰਬਰ ਕੋਈ?
ਬਾਹਠ ਅੱਠ ਸੌ ਇੱਕ ਇਕਵੰਜਾ ਨੌ ਸੌ ਸਤਾਈ ਨੰਬਰ ਹੈ ਜੀ।
ਦੁਬਾਰੇ ਫੇਰ ਬੋਲੋ ਜੀ।
ਬਾਹਠ ਅੱਠ ਸੌ ਇੱਕ ਇਕਵੰਜਾ ਨੌ ਸਤਾਈ।
ਹੋਰ ਕੋਈ ਇਹਨਾਂ ਦੀਆਂ ਖੂਬੀਆਂ ਜਿਹੜੀਆਂ ਉਹਨਾਂ ਉਸ ਬਾਰੇ ਦੱਸੋ ਜੀ।
ਅਸਲ ਵਿੱਚ ਇਹ ਖੁਰਾਕ ਭਾਲਦੇ ਆ ਜੀ ਵਧੀਆ।
ਹਾਂਜੀ।
ਚੰਗੀ। ਇਹ ਜਿਹੜਾ ਅਸਲ ਵਿੱਚ ਜਿਹੜਾ ਵਧੀਆ ਪਾਲਕ ਆ ਉਹ ਸਾਂਭ ਸਕਦਾ ਇਹਨਾਂ ਨੂੰ ਜੀ।
ਠੀਕ ਆ ਜੀ।
ਕਿਹੜੀ ਖੁਰਾਕ ਪਾਉਂਦੇ ਤੁਸੀਂ?
ਬਸ ਕੁਛ ਵੀ ਆ, ਛੋਲਿਆਂ ਦਾ ਛਿਲਕਾ, ਚੌਕਰ ਵਗੈਰਾ, ਜਾਂ ਆਪੋ ਆਪ ਦਾ ਹਿਸਾਬ ਕਿਤਾਬ ਹੈ ਜੀ, ਜਿਵੇਂ ਵੀ ਜਿਹਨੂੰ ਜਿਵੇਂ ਦਾ ਲੱਗੇ ਗਿੱਝੇ ਹੁੰਦੇ ਆ ਜੀ। ਸੰਨੀ ਵੀ ਖਾ ਲੈਂਦੇ ਆ, ਵਧੀਆ ਪਾਉਂਦੇ ਆਟੇ 'ਚ ਪਾ ਕੇ।
ਠੀਕ ਹੈ ਜੀ। ਤੇ ਕੋਈ ਨੀਰਾ ਵਗੈਰਾ ਜਿਵੇਂ ਕੋਈ ਦੂਣਾ ਵਗੈਰਾ ਪਾਉਂਦੇ ਆ?
ਹਾਂਜੀ ਹਾਂ। ਹਾਂ ਹਾਂ ਜੀ, ਕੱਖ ਖਾਂਦੇ ਆ ਬਹੁਤ ਜ਼ਿਆਦਾ ਜੀ।
ਅੱਛਾ ਜੀ।
ਇਹਦਾ ਰੱਜਦੇ ਨਹੀਂ ਸਾਰਾ ਦਿਨ।
ਮਾਲ
ਪੂਰੇ ਨੇ ਟਰੱਕ ਜਿੰਨਾ ਖਰਚਾ ਇਹਨਾਂ ਦਾ।
ਘਰੇ ਹੀ ਰੱਖੇ ਵਾ ਕਿ ਮਾਲ 'ਚ ਵੀ ਲੈ ਕੇ ਆਉਂਦੇ ਜੀ?
ਇਹ ਘਰੇ ਹੀ ਰੱਖੇ ਹੋਏ ਆ ਜੀ।
ਦੋਸਤੋ ਘਰੇ ਸ਼ੌਂਕ ਵੱਲੋਂ ਰੱਖੇ ਵੇ ਆ,
ਨਾ ਨਾ ਜੀ, ਬਸ ਇਹੀ ਦੋ ਬੱਕਰੇ ਆਪਣੇ।
ਖਰੀਦਣੇ ਹੋਣ ਤਾਂ।
ਵਧੀਆ ਟੈਸਟ ਵਗੈਰਾ ਦੇਖੋ, ਮੁਲਾਇਮ ਚਮੜੀ ਦੇ ਆ।
ਆ ਬਲੈਕ ਬੀਟਲ ਆ ਜੀ, ਆ ਗੋਲਡਨ ਕਲਰ ਦਾ ਆ ਗਿਆ ਬੱਕਰਾ।
ਇਹ ਦੋਨੇ ਹੀ ਇਹਨੇ ਪਿਓਰ ਬੀਟਲ ਹੈ, ਬਲੈਕ ਵਾਲਾ, ਗੋਲਡਨ ਵਾਲਾ ਵੀ ਠੀਕ ਆ। ਦੋਨੇ ਨੰਬਰ ਵਨ ਆ ਜੀ।